ਪ੍ਰਭਾਤੀ ਮਹੱਲਾ ਤੀਜਾ। ਨਿਰਗੁਣਿਆਰੇ ਕਉ ਬਖਸ਼ ਲੈ ਸੁਆਮੀ,
ਹੇ ਮੇਰੇ ਸਰਬ ਕੇ ਮਾਲਕ ਵਾਹਿਗੁਰੂ, ਸਾਡੇ ਤਾਂ ਕੋਈ ਗੁਣ ਨਹੀਂ ਹੈ, ਨਾ ਸਤਿ, ਨਾ ਸੰਤੋਖ, ਨਾ ਦਇਆ, ਨਾ ਧਰਮ, ਨਾ ਵਿਚਾਰ ਹੈ। ਨਿਰਗੁਣ ਵਾਲੇ ਨੂੰ ਬੇਨਤੀ ਕਰੋ, ਹੇ ਮੇਰੇ ਮਾਲਕ ਅਕਾਲ ਪੁਰਖ, ਸਾਨੂੰ ਬਖਸ਼ ਲੈ।
ਆਪੇ ਲਹਿਓ ਮਿਲਾਈ।
ਆਪ ਹੀ ਮਹਾਰਾਜ ਆਪਦੀ ਸੰਗਤ ਦੁਆਰਾ, ਆਪਦੇ ਨਾਮ ਦੁਆਰਾ, ਆਪਦੇ ਪ੍ਰੇਮ ਦੁਆਰਾ, ਆਪਦੀ ਸਰਧਾ ਦੁਆਰਾ ਮੇਲ ਲਓ ਜੀ।
ਤੂੰ ਬੇਅੰਤ ਤੇਰਾ ਅੰਤ ਨਾ ਪਾਇਆ,
ਹੇ ਮਹਾਰਾਜ, ਤੂੰ ਬੇਅੰਤ ਹੈ, ਵੱਡਿਆਂ ਵੱਡਿਆਂ ਬ੍ਰਹਮਾ ਆਦਿਕਾਂ ਨੂੰ ਵੀ ਆਪਦਾ ਅੰਤ ਨਹੀਂ ਕਿਸੇ ਨੂੰ ਪਾਉਣਾ ਕੀਤਾ ਹੈ।
ਸਭ ਦੇ ਦੇਹੋ ਬੁਝਾਈ।
ਇਹ ਸ਼ਬਦ ਦੁਆਰਾ ਜਿਨ੍ਹਾਂ ਨੂੰ ਬੁਝਾਈ ਸਿੱਖਿਆ ਦਿੰਦੇ ਹੋ, ਉਹਨਾਂ ਨੂੰ ਅਖੰਡ ਚੇਤਨ ਦੇ ਸਮਝਾ ਦਿੰਦੇ ਹੋ।
ਹਰ ਜੀਉ ਤੁਧ ਵਿਟਹੁ ਬਲ ਜਾਈ,
ਹੇ ਅਕਾਲ ਪੁਰਖ ਅੰਤਰਜਾਮੀ ਜੀ, ਆਪਦੇ ਵਿੱਚੋਂ ਉੱਪਰੋਂ ਬਲਿਹਾਰ ਕੁਰਬਾਨ ਜਾਣੇ ਹਾਂ ਜੀ।
ਤਨ ਮਨ ਅਰਪੀ ਤੁਧ ਆਗੈ ਰਾਖੋ।
ਹੇ ਮਹਾਰਾਜ, ਤਨ ਵੀ ਆਪਦੀ ਆਗਿਆ 'ਚ ਰੱਖਾਂ, ਮਨ ਵੀ ਤੁਹਾਨੂੰ ਅਰਪ ਦੇਈਏ। ਇਹ ਮਨ ਦੀ ਮੱਤ ਸਾਰੀ ਛੱਡ ਕੇ ਆਪਦੀ ਆਗਿਆ 'ਚ ਹੀ ਰੱਖੀਏ ਸਰ ਸਨਮੁਖ ਕਰਕੇ।
ਸਦਾ ਰਹਾ ਸਰਣਾਈ।
ਸਦਾ ਸਦਾ ਮਹਾਰਾਜ ਮਨ ਬਾਣੀ ਸੀ ਕਰਕੇ ਆਪਦੀ ਸ਼ਰਨ ਰਹਿਣਾ ਕਰੀਏ।
ਰਹਾਉ। ਆਪਣੇ ਭਾਣੇ ਵਿੱਚ ਸਦਾ ਰਖ ਸੁਆਮੀ,
ਹੇ ਮਾਲਕਾ, ਆਪਦੀ ਰਜ਼ਾ ਵਿੱਚ ਸਾਨੂੰ ਹਮੇਸ਼ਾ ਲਈ ਰੱਖਣਾ ਕਰ।
ਹਰ ਨਾਮੋ ਦੇਹ ਵਡਿਆਈ।
ਹੇ ਮਹਾਰਾਜ, ਪਰਮੇਸ਼ਰ ਦੇ ਨਾਮ ਦੀ ਵਡਿਆਈ ਸਾਨੂੰ ਬਖਸ਼ ਦਿਓ, ਐਸੀ ਕਿਰਪਾ ਕਰੋ ਸਾਡੇ ਤੇ।
ਪੂਰੇ ਗੁਰ ਤੇ ਭਾਣਾ ਜਾਪੈ,
ਇਹ ਪੂਰਿਆਂ ਗੁਰਾਂ ਦੁਆਰਾ ਭਾਣਾ ਮੰਨਣਾ ਜਾਣਿਆ ਜਾ ਸਕਦਾ ਹੈ, ਆਪੋ ਸਮਝ ਨਹੀਂ ਪੈਂਦੀ।
ਅਨਦਿਨ ਸਹਿਜ ਸਮਾਈ।
ਰਾਤ ਨੂੰ ਸਹੀ ਜੇ ਨਾਮ ਵਿੱਚ ਬਿਰਤੀ ਸਮਾਈ ਰਵੇ ਤਾਂ ਮਹਾਰਾਜ ਦੀ ਰਜ਼ਾ 'ਚ ਚੱਲ ਸਕਦਾ ਪੁਰਖ।
ਤੇਰੈ ਭਾਣੈ ਭਗਤ ਜੀ ਤੁਧ ਭਾਵੈ,
ਹੇ ਮਹਾਰਾਜ, ਜਿਹੜੇ ਤੇਰੇ ਭਾਣੇ ਨੂੰ ਮੰਨਦੇ ਆ ਭਗਤ, ਉਹ ਆਪ ਜੀ ਨੂੰ ਭਾਉਂਦੇ ਹਨ। ਜਿਹੜੇ ਤੈਨੂੰ ਭਾਉਂਦੇ ਆ ਨਾ ਭਗਤ, ਉਹ ਤੇਰੀ ਰਜ਼ਾ 'ਚ ਚੱਲਦੇ ਹਨ।
ਆਪੇ ਬਖਸ਼ ਮਿਲਾਈ।
ਆਪ ਹੀ ਉਹਨਾਂ ਨੂੰ ਬਖਸ਼ ਕਰਕੇ ਨਾਮ ਦੀ ਦਾਤ ਆਪਦੇ ਨਾਲ ਮੇਲ ਲਿਆ ਇਹ ਪਰਮੇਸ਼ਰ ਆਪ ਨੇ।
ਤੇਰੈ ਭਾਣੈ ਸਦਾ ਸੁਖ ਪਾਇਆ,
ਹੇ ਮਹਾਰਾਜ, ਜਿਨ੍ਹਾਂ ਜਿਨ੍ਹਾਂ ਤੇਰੇ ਭਾਣੇ ਨੂੰ ਮੰਨਿਆ, ਸਦਾ ਰਹਿਣ ਵਾਲਾ ਆਤਮ ਸੁਖ ਉਹਨਾਂ ਨੂੰ ਪਾਉਣਾ ਕੀਤਾ ਹੈ।
ਗੁਰ ਤ੍ਰਿਸ਼ਨਾ ਅਗਨ ਬੁਝਾਈ।
ਉਹਨਾਂ ਦੀ ਗੁਰੂ ਸਾਹਿਬ ਜੀ ਤ੍ਰਿਸ਼ਨਾ ਰਸਾਂ ਕਸਾਂ ਦੇ ਭੋਗਾਂ ਦੀ ਅੱਗ ਸੀ ਨਾ ਮੱਚ ਰਹੀ। ਮਾਇਆ ਦੀ ਇੱਛਾ ਰੂਪੀ ਅੱਗ, ਤ੍ਰਿਸ਼ਨਾ ਦੀ ਅੱਗ, ਈਰਖਾ ਦੀ ਅੱਗ, ਕ੍ਰੋਧ ਦੀ ਅੱਗ, ਕਾਲ ਦੀ ਅੱਗ, ਇਹ ਸਾਰੀ ਮਹਾਰਾਜ ਨੂੰ ਬੁਝਾ ਦਿੱਤੀ ਉਹਨਾਂ ਦੀ ਨਾਮ ਜਲ ਪਾ ਕੇ।
ਜੋ ਤੂੰ ਕਰਹਿ ਸੋ ਹੋਵੈ ਕਰਤੇ,
ਹੇ ਕਰਤਾ ਪੁਰਖ, ਜੋ ਆਪ ਕਰਦੇ ਹੋ ਹੁੰਦਾ ਹੈ, ਜੋ ਕਰਦੇ ਸੀ ਹੁੰਦਾ ਸੀ, ਜੋ ਕਰੋਗੇ ਅੱਗੇ ਨੂੰ ਹੋਵੇਗਾ।
ਅਵਰ ਨਾ ਕਰਨਾ ਜਾਈ।
ਹੋਰ ਕਿਸੇ ਦੇ ਪਾਸੋਂ ਅੰਤਰਯਾਮੀ ਕਰਿਆ ਨਹੀਂ ਜਾਂਦਾ ਹੈ ਕੁਝ ਅਲਪੱਗ ਜੀਵਾਂ ਤੋਂ।
ਨਾਨਕ ਨਾਵੈ ਜੀਵਡ ਅਵਰ ਨਾ ਦਾਤਾ।
ਹੇ ਮਹਾਰਾਜ, ਨਾਮ ਜਿੱਡਾ ਵੱਡਾ ਹੋਰ ਕੋਈ ਦਾਤਾ ਨਹੀਂ। ਬ੍ਰਹਮ ਗਿਆਨ ਦਾ, ਮੁਕਤ ਦਾ ਨਾਮ ਹੀ ਆਪਦਾ ਸਾਰੀਆਂ ਦਾਤਾਂ ਦੇ ਦੇਣ ਵਾਲਾ ਹੈ।
ਪੂਰੇ ਗੁਰ ਤੇ ਪਾਈ।
ਇਹ ਅੰਮ੍ਰਿਤ ਨਾਮ ਜਿਸ ਕਰਕੇ ਸਭ ਵਡਿਆਈਆਂ ਮਿਲਦੀਆਂ, ਇਹ ਪੂਰਨ ਸਤਿਗੁਰਾਂ ਤੋਂ ਪ੍ਰਾਪਤ ਕੀਤਾ ਜਾਂਦਾ ਹੈ।
ਪ੍ਰਭਾਤੀ ਮਹੱਲਾ ਤੀਜਾ। ਗੁਰਮੁਖ ਹਰ ਸਾਲਾਹਿਆ ਜਿਨਾ,
ਸਾਧ ਸੰਗਤ ਜੀ, ਗੁਰਮੁਖਾਂ ਦੀ ਸੰਗਤ ਕਰਕੇ ਜਿਨ੍ਹਾਂ ਨੇ ਹਰੀ ਅਕਾਲ ਪੁਰਖ ਗੁਰਮੁਖਾਂ ਨੂੰ ਸਲਾਹਿਆ ਹੈ,
ਤਿਨ ਸਲਾਹੇ ਹਰ ਜਾਤਾ।
ਉਹਨਾਂ ਸਲਾਹੁਣ ਵਾਲਿਆਂ ਨੇ ਵਾਹਿਗੁਰੂ ਨੂੰ ਜਾਣ ਲਿਆ ਹੈ। ਉਹਨਾਂ ਦੀ ਜਿਨ੍ਹਾਂ ਗੁਰਮੁਖਾਂ ਦੀ ਸਿਫਤ ਕੀਤੀ ਹੈ, ਉਹਨਾਂ ਨੇ ਹਰੀ ਅਕਾਲ ਪੁਰਖ ਨੂੰ ਜਾਣ ਲਿਆ ਹੈ। ਗੁਰਮੁਖ
ਗੁਰਮੁਖ ਹਰ ਸਾਲਾਹਿਆ ਜਿਨਾ,
ਜਿਨ੍ਹਾਂ ਮੁਖੀ ਸਤਿਗੁਰਾਂ ਦੁਆਰਾ ਕਲ ਵਿੱਚ ਗੁਰਮੁਖ ਪ੍ਰਗਟ ਹੋਇਆ, ਗੁਰੂ ਨਾਨਕ ਸਾਹਿਬ ਸਰੂਪ ਦੁਆਰਾ ਹਰੀ ਨੂੰ ਜਿਨ੍ਹਾਂ ਨੇ ਸਲਾਹੁਣਾ ਕੀਤਾ ਹੈ, ਸਿਫਤ ਕੀਤੀ ਹੈ,
ਤਿਨ ਸਲਾਹੇ ਹਰ ਜਾਤਾ।
ਉਹਨਾਂ ਸਲਾਹੁਣ ਵਾਲਿਆਂ ਨੇ ਅਕਾਲ ਪੁਰਖ ਨੂੰ ਜਾਣ ਲਿਆ ਹੈ।
ਵਿੱਚੋਂ ਭਰਮ ਗਿਆ ਹੈ ਦੂਜਾ।
ਉਹਨਾਂ ਦੇ ਅੰਦਰੋਂ ਜਿਹੜਾ ਭਰਮ ਸੀ, ਦੁਆਇਤ ਭਾਵ ਵਾਲਾ, ਉਹ ਚਲਿਆ ਗਿਆ ਹੈ। ਦੂਜਾ ਸੁਭਾਅ ਵੀ ਚਲਿਆ ਗਿਆ, ਭਰਮ ਵੀ ਨਿਵਰਤ ਹੋ ਗਿਆ, ਭੇਦ ਭਰਮ ਆਦਿਕ।
ਗੁਰ ਕੈ ਸ਼ਬਦ ਪਛਾਤਾ।
ਸਤਿਗੁਰਾਂ ਦੇ ਸ਼ਬਦ ਦੁਆਰਾ ਉਹਨਾਂ ਆਪ ਕੇ ਸਰੂਪ ਨੂੰ ਮਹਾਰਾਜ ਪਛਾਣ ਲਿਆ ਹੈ।
ਹਰ ਜੀਉ ਤੂੰ ਮੇਰਾ ਇਕ ਸੋਈ।
ਹੇ ਹਰੀ ਅਕਾਲ ਪੁਰਖ ਜੀ, ਤੂੰ ਇੱਕ ਮੇਰਾ ਹੈ, ਸੋ ਮਾਤਾ ਦੇ ਗਰਭ ਦੇ ਵਿੱਚ ਵੀ ਰੱਖਿਆ ਕਰਨ ਵਾਲਾ, ਪਰਲੋਕ 'ਚ ਵੀ ਰੱਖਿਆ ਕਰਨ ਵਾਲਾ, ਸੋਈ ਤਤਪਦ ਦਾ ਲੱਖ ਅਰਥ ਰੂਪ ਹੈ। ਵੇਦ ਸ਼ਾਸਤਰ ਜਿਹਦਾ ਪ੍ਰਤੀਪਾਦਨ ਕਰਦੇ ਹਨ।
ਤੁਧ ਜਪੀ ਤੁਧੈ ਸਾਲਾਹੀ।
ਹੇ ਮਹਾਰਾਜ, ਆਪ ਦਾ ਹੀ ਜਾਪ ਅਸੀਂ ਕਰਦੇ ਹਾਂ ਬਾਣੀ ਕਰਕੇ, ਆਪ ਦੀ ਸਿਫਤ ਕਰਦੇ ਹਾਂ, ਕਥਨ ਆਦਿਕਾਂ ਦੇ ਵਿੱਚ ਮਿਲ ਕਰਕੇ, ਹਿਰਦੇ ਕਰਕੇ ਵੀ ਆਪ ਨੂੰ ਸਲਾਹੁੰਦੇ ਹੈ, ਬਾਣੀ ਕਰਕੇ ਵੀ ਤੇਰਾ ਜਾਪ ਕਰਦੇ ਹਾਂ।
ਗਤ ਮਤ ਤੁਝ ਤੇ ਹੋਈ।
ਇਹ ਜਿਹੜੀ ਗਤ ਪ੍ਰਾਪਤੀ ਵਾਲੀ ਮਤ ਸਿੱਖਿਆ ਹੈ, ਇਹ ਆਪਦੇ ਪਾਸੋਂ ਹੀ ਪ੍ਰਾਪਤ ਹੋਈ, ਜਿਸ ਕਿਸੇ ਨੂੰ ਹੋਈ ਹੈ।
ਰਹਾਉ। ਗੁਰਮੁਖ ਸਾਲਾਹਨ ਸੇ ਸਾਧ ਪਾਇਨ।
ਜਿਹੜੇ ਮਹਾਰਾਜ ਗੁਰਮੁਖ ਆਪ ਨੂੰ ਗੁਰਾਂ ਦੁਆਰਾ ਸਲਾਹੁੰਦੇ ਹੈ, ਉਹ ਆਤਮ ਆਨੰਦ ਦੇ ਰਸ ਨੂੰ ਪਾਉਂਦੇ ਹਨ।
ਮੀਠਾ ਅੰਮ੍ਰਿਤ ਸਾਰ।
ਇਹ ਜਿਹੜਾ ਨਾਮ ਰਸ ਹੈ, ਇਹ ਮਿੱਠਾ ਹੈ, ਸਾਰ ਰੂਪ ਇਹ ਬ੍ਰਹਮ ਤੇਰੀ ਪ੍ਰਾਪਤੀ ਵਾਲਾ ਇਹ ਅੰਮ੍ਰਿਤ ਹੈ। ਮਿਰਤੂ ਤੋਂ ਰਹਿਤ ਕਰਨ ਵਾਲਾ ਜੋ ਇਹ ਆਪ ਨੂੰ ਸਾਰ ਸੰਭਾਲਣਾ, ਇਹ ਮਿੱਠਾ ਪਿਆਰਾ ਹੈ।
ਸਦਾ ਮੀਠਾ ਕਦੇ ਨਾ ਫੀਕਾ।
ਸਦਾ ਮਨ ਨੂੰ ਮਿੱਠਾ ਮਹਾਰਾਜ ਦਾ ਪਿਆਰਾ ਬਣਿਆ ਰਹਿੰਦਾ, ਕਦੇ ਵੀ ਫਿੱਕਾ ਬੇਰਸੀ ਦਾ ਰਸ ਨਹੀਂ ਹੈ ਉਹਨਾਂ ਨੂੰ ਹੁੰਦਾ।
ਗੁਰ ਸਬਦੀ ਵਿਚਾਰ।
ਜਿਨ੍ਹਾਂ ਨੇ ਗੁਰੂ ਸਾਹਿਬ ਦੇ ਸ਼ਬਦ ਦੀ ਵਿਚਾਰ ਕੀਤੀ ਹੈ।
ਜਿਨ ਮੀਠਾ ਲਾਇਆ ਸੋਈ ਜਾਣੈ,
ਇਹ ਭਾਈ ਜਿਸ ਵਾਹਿਗੁਰੂ ਨੇ ਇਹ ਮਿੱਠਾ ਨਾਮ ਹਿਰਦੇ ਵਿੱਚ ਲਾਇਆ ਹੈ ਭਗਤਾਂ ਦੇ, ਉਹ ਮਹਾਰਾਜ ਆਪ ਹੀ ਜਾਣਦੇ ਹੈ। ਜਿਨ੍ਹਾਂ ਨੇ ਮਿੱਠੇ ਨਾਮ ਦੇ ਨਾਲ ਚਿੱਤ ਲਾਇਆ ਹੈ, ਜਾਂ ਉਹ ਮਹਾਂਪੁਰਖ ਸੰਤ ਭਗਤ ਜਾਣਦੇ ਹੈ।
ਤਿਸ ਵਿਟਹੁ ਬਲ ਜਾਈ।
ਉਹਨਾਂ ਪਿਆਰਿਆਂ ਤੇ ਵਿੱਟੋਂ ਉੱਪਰੋਂ ਬਲਿਹਾਰ ਕੁਰਬਾਨ ਜਾਈਏ।
ਸ਼ਬਦ ਸਲਾਹੀ ਸਦਾ ਸੁਖ ਦਾਤਾ,
ਸ਼ਬਦ ਬ੍ਰਹਮ ਦੇ ਤਾਂ ਹੀ ਸਲਾਹਣਾ ਕਰੀਏ, ਗੁਰਾਂ ਦੇ ਸ਼ਬਦ ਕਰਕੇ ਸਲਾਹਣਾ ਕਰੀਏ, ਸਦਾ ਉਹ ਸੁਖਾਂ ਦਾ ਦਾਤਾ ਹੈ ਪਰਮੇਸ਼ਰ।
ਵਿਚੋਂ ਆਪ ਗਵਾਈ।
ਸ਼ਬਦ ਦੁਆਰਾ ਸਿਫਤ ਕਰਕੇ ਆਪਾ ਭਾਵ ਜਿਹੜਾ ਅੰਦਰ ਹੈ ਇਸ ਨੂੰ ਗਵਾਉਣਾ ਕਰੀਏ।
ਸਤਿਗੁਰ ਮੇਰਾ ਸਦਾ ਹੈ ਦਾਤਾ,
ਮੇਰੇ ਸਤਿਗੁਰੂ ਤਾਂ ਸਦਾ ਨਾਮ ਦੇ ਦਾਤੇ ਹਨ, ਬ੍ਰਹਮ ਗਿਆਨ ਦੇ ਦਾਤੇ, ਮੁਕਤ ਦੇ ਦਾਤੇ, ਪਰਮ ਪ੍ਰੇਮ ਦੇ ਦਾਤੇ ਹਨ।
ਜੋ ਇੱਛੈ ਸੋ ਫਲ ਪਾਏ।
ਜੋ ਜੋ ਭਾਈ ਧਰਮ ਅਰਥ ਕਾਮ ਮੋਖ ਦੀ ਇੱਛਾ ਕਰੀਏ, ਉਹ ਫਲ ਮਹਾਰਾਜ ਦੇ ਪਾਸੋਂ ਪਾ ਲਈਦੇ ਆ।
ਨਾਨਕ ਨਾਮ ਮਿਲੈ ਵਡਿਆਈ,
ਸਤਿਗੁਰੂ ਜੀ ਕਹਿੰਦੇ, ਹੇ ਮਹਾਰਾਜ, ਆਪਦੇ ਨਾਮ ਦੀ ਸਾਨੂੰ ਵਡਿਆਈ ਮਿਲੇ।
ਗੁਰ ਸਬਦੀ ਸੱਚ ਪਾਏ।
ਇਹ ਗੁਰਾਂ ਦੇ ਸ਼ਬਦ ਦੁਆਰਾ ਇਸ ਤਰ੍ਹਾਂ ਸੱਚੇ ਆਨੰਦ ਨੂੰ, ਸੱਚ ਸਰੂਪ ਨੂੰ ਪਾਉਂਦੇ ਹੈ ਜੋ ਗੁਰਮੁਖ ਹਨ।
ਪ੍ਰਭਾਤੀ ਮਹੱਲਾ ਤੀਜਾ। ਜੋ ਤੇਰੀ ਸਰਣਾਈ ਹਰ ਜੀਉ,
ਇਹ ਸਾਧ ਸੰਗਤ ਚੌਥਾ ਸ਼ਬਦ ਹੈ ਜੋ ਗੁਰੂ ਅਮਰਦਾਸ ਜੀ ਦਾ। ਇਹਦੇ ਹੇਠਾਂ ਮਹੱਲੇ ਦੇ ਹੇਠਾਂ ਪਾਂਜਾ ਵੀ ਲੱਗਾ ਹੈ, ਦੇਖ ਲਓ ਪੋਥੀਆਂ 'ਚ ਨਹੀਂ ਤਾਂ ਚਾਹੀਦਾ ਇੱਥੇ ਪਾਂਜਾ ਹੈਗਾ ਨਾ ਮਹੱਲੇ 'ਚ। ਇਹ ਪੰਜਵੇਂ ਪਾਤਸ਼ਾਹ ਨੇ ਵੀ ਇਹ ਸ਼ਬਦ ਉਚਾਰਿਆ ਸੀ ਤੇ ਤੀਜੇ ਪਾਤਸ਼ਾਹ ਨੇ ਵੀ ਸ਼ਬਦ ਉਚਾਰਿਆ ਸੀ। ਇਹ ਦੋਹਾਂ ਸਤਿਗੁਰਾਂ ਦੇ ਇੱਕੋ ਹੀ ਰੂਪ ਸ਼ਬਦ ਹੋ ਗਏ। ਫਿਰ ਪੰਜਵੇਂ ਪਾਤਸ਼ਾਹ ਨੇ ਆਪਦਾ ਮਹੱਲੇ ਦੇ ਹੇਠਾਂ ਪਾਂਜਾ ਲਾ ਦਿੱਤਾ ਇਹ, ਤੇ ਤੀਜੇ ਪਾਤਸ਼ਾਹ ਦਾ ਸ਼ਬਦ ਰਹਿਣ ਦਿੱਤਾ ਹੈ, ਆਪ ਦਾ ਆਰੋਪ ਕਰ ਲਿਆ ਹੈ। ਨਾਨੇ ਗੁਰੂ ਦੀ ਤੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਦੋਹਤਿਆਂ ਦੀ ਇੱਕੋ ਰੂਪ ਬਾਣੀ ਇੱਥੇ ਏਕਤਾ ਹੈ। ਜਿਵੇਂ ਭਗਤਾਂ ਦੀ ਬਾਣੀ ਨਾਲ ਨਾਲ ਲਾਇਆ ਲਿਖਿਆ ਮਹੱਲਾ ਪੰਜਵਾਂ ਹੁੰਦਾ ਹੈ, ਇਵੇਂ ਮਹੱਲੇ ਤੀਜੇ ਨਾਲੇ ਪੰਜਵੇਂ ਪਾਤਸ਼ਾਹ ਦਾ ਵੀ ਸ਼ਬਦ ਹੈ, ਇੱਕੋ ਸ਼ਬਦ ਦਾ ਉਚਾਰਨ ਹੋਇਆ ਸੀ। ਫਿਰ ਮਹਾਰਾਜ ਨੇ ਇਸਦੇ ਹੇਠਾਂ ਹੀ ਪਾਂਜਾ ਲਾ ਦਿੱਤਾ ਹੈ। ਇਹ ਕਾਰਨ ਹੈ ਇਸ ਪਾਂਜਾ ਲਾਉਣ ਦਾ ਗੁਰੂ ਸਾਹਿਬ ਦਾ। ਇੱਕੋ ਸ਼ਬਦ ਹੈ ਗੁਰੂ ਗ੍ਰੰਥ ਸਾਹਿਬ 'ਚ ਜਿਹੜਾ ਪੰਜਵੇਂ ਤੇ ਤੀਜੇ ਦਾ ਇੱਕ ਰੂਪ 'ਚ ਆਇਆ ਹੈ।
ਜੋ ਤੇਰੀ ਸਰਣਾਈ ਹਰ ਜੀਉ,
ਹੇ ਹਰੀ ਅਕਾਲ ਪੁਰਖ ਵਾਹਿਗੁਰੂ ਜੀ, ਜੋ ਆਪ ਦੀ ਸ਼ਰਨ ਪਏ ਹਨ,
ਤਿਨ ਤੂੰ ਰਾਖਨ ਜੋਗ।
ਉਹਨਾਂ ਨੂੰ ਤੂੰ ਰੱਖਿਆ ਕਰਨ ਦੇ ਯੋਗ ਲਾਇਕ ਹੈ ਹੇ ਪਰਮੇਸ਼ਰ।
ਤੁਧ ਜੀਵੜ ਮੈਂ ਅਵਰ ਨਾ ਸੂਝੈ,
ਆਪ ਜਿੱਡਾ ਵੱਡਾ ਸਾਨੂੰ ਮਹਾਰਾਜ ਸਥਾਨ 'ਚ ਹੋਰ ਕੋਈ ਨਹੀਂ ਸੂਝੈ ਦਿਸਦਾ ਹੈ।
ਨਾ ਕੋ ਹੁਆ ਨਾ ਹੋਗ।
ਨਾ ਸੱਚੇ ਪਾਤਸ਼ਾਹ ਪਿੱਛੇ ਕੋਈ ਹੋਇਆ, ਨਾ ਅੱਗੇ ਨੂੰ ਹੋਵੇਗਾ ਕੋਈ, ਨਾ ਹੁਣ ਹੈ।
ਹਰ ਜੀਉ ਸਦਾ ਤੇਰੀ ਸਰਣਾਈ,
ਹੇ ਹਰੀ ਅਕਾਲ ਪੁਰਖ ਵਾਹਿਗੁਰੂ ਜੀ, ਸਦਾ ਸਦਾ ਆਪ ਕੀ ਸ਼ਰਨ ਹਾਂ ਅਸੀਂ।
ਜਿਉ ਭਾਵੈ ਤਿਉ ਰਾਖੋ ਮੇਰੇ ਸੁਆਮੀ।
ਹੇ ਮੇਰੇ ਮਾਲਕ ਅਕਾਲ ਪੁਰਖ, ਜਿਵੇਂ ਆਪ ਨੂੰ ਭਾਉਂਦਾ ਹੈ ਉਵੇਂ ਸਾਡੀ ਰੱਖਿਆ ਕਰੋ ਆਪ।
ਇਹ ਤੇਰੀ ਵਡਿਆਈ।
ਇਹ ਮਹਾਰਾਜ ਜਿਹੜੀ ਰੱਖਿਆ ਕਰਨੀ ਹੈ ਇਹ ਆਪ ਦੀ ਵਡਿਆਈ ਹੈ ਨਾ, ਹੋਰ ਤਾਂ ਨਹੀਂ ਕਿਸੇ ਦੀ ਵਡਿਆਈ ਹੈ, ਤੁਹਾਡੇ 'ਚ ਹੀ ਵਡਿਆਈ ਹੈ।
ਰਹਾਉ ਜੋ ਤੇਰੀ ਸਰਣਾਈ ਹਰ ਜੀਉ,
ਹੇ ਹਰੀ ਅਕਾਲ ਪੁਰਖ ਵਾਹਿਗੁਰੂ ਜੀ, ਜੋ ਆਪ ਜੀ ਦੀ ਸ਼ਰਨ ਆਏ ਹਨ
ਤਿਨ ਕੀ ਕਰਹਿ ਪ੍ਰਤਪਾਲ।
ਉਹਨਾਂ ਦੇ ਪ੍ਰਤੀ ਤਾਂ ਹੀ ਮਹਾਰਾਜ ਆਪ ਪਾਲਣਾ ਕਰਦੇ ਹੋ।
ਆਪ ਕਿਰਪਾ ਕਰ ਰਾਖੋ ਹਰ ਜੀਉ,
ਹੇ ਅਕਾਲ ਪੁਰਖ ਜੀ, ਆਪ ਹੀ ਕਿਰਪਾ ਦ੍ਰਿਸ਼ਟੀ ਕਰਕੇ ਉਹਨਾਂ ਦੀ ਰੱਖਿਆ ਕਰਦੇ ਹੋ, ਹੁਣ ਰੱਖਦੇ ਹੋ, ਅੱਗੇ ਨੂੰ ਰੱਖੋਗੇ।
ਪੋਹਿ ਨਾ ਸਕੈ ਜਮ ਕਾਲ।
ਉਹਨਾਂ ਨੂੰ ਜਮ ਜੋ ਕਾਲ ਕਰਨ ਵਾਲਾ ਉਹ ਵੀ ਲੱਗ ਨਹੀਂ ਸਕਦਾ, ਨੇੜੇ ਨਹੀਂ ਆ ਸਕਦਾ ਹੈ।
ਤੇਰੀ ਸਰਣਾਈ ਸੱਚੀ ਹਰ ਜੀਉ,
ਹੇ ਅਕਾਲ ਪੁਰਖ ਹਰ ਜੀ, ਤੇਰੀ ਜਿਹੜੀ ਸ਼ਰਨ ਲੈਣੀ ਹੈ ਸੱਚੀ ਹੈ।
ਨਾ ਉਹ ਘਟੈ ਨਾ ਜਾਏ।
ਜਿਹੜਾ ਸ਼ਰਨ ਆ ਜਾਂਦਾ ਹੈ ਉਹਨਾਂ ਨੂੰ ਸੱਚੇ ਪਾਤਸ਼ਾਹ ਕਿਸੇ ਪ੍ਰਕਾਰ ਦਾ ਘਾਟਾ ਨਹੀਂ ਹੁੰਦਾ, ਤੇ ਨਾ ਉਹ ਜੂਨਾਂ 'ਚ ਜਾਂਦਾ, ਨਾ ਉਹਦੇ ਸੁਭ ਗੁਣ ਘਟਦੇ ਹੈ, ਤੇ ਨਾ ਉਹਨਾਂ ਦਾ ਸਾਧ ਸੰਗ ਸਰਦਾ ਜਾਂਦੀ ਹੈ, ਨਾ ਉਹ ਘਟਾ, ਨਾ ਉਹ ਕਿਸੇ ਪ੍ਰਕਾਰ ਘਾਟਾ ਮਾਤਾ ਦੇ ਗਰਭ ਦੇ ਵਿੱਚ ਜਾਂਦਾ ਹੈ, ਤੇ ਨਾ ਬੈਤਰਨੀ ਨਦੀ ਦੇ ਘਾਟਾਂ 'ਤੇ ਜਾਂਦਾ ਹੈ, ਤੇ ਨਾ ਜਾਇ ਉਤਪੰਨ ਹੁੰਦਾ ਹੈ। ਉਹਨਾਂ ਨੂੰ ਕਿਸੇ ਪ੍ਰਕਾਰ ਉਹਨਾਂ ਦਾ ਜਸ ਘਟਦਾ ਨਹੀਂ, ਤੇ ਉਹ ਕਿਸੇ ਪਾਸ ਜੂਨਾਂ 'ਚ ਜਾਂਦੇ ਨਹੀਂ। ਉਹਨਾਂ ਦੇ ਪਾਸੋਂ ਨਾਮ ਜਿਵੇਂ ਕਿਸੇ ਦਾ ਧਨ ਘਟ ਜਾਂਦਾ ਹੁੰਦਾ, ਇਹ ਉਹ ਨਾਮ ਧਨ ਘਟਦਾ ਨਹੀਂ, ਤੇ ਇੱਕ ਜਿਵੇਂ ਧਨ ਕਿਸੇ ਦਾ ਪੁੰਨ ਨਾਸ ਹੋਣੇ ਕਰਕੇ ਚਲਿਆ ਜਾਂਦਾ, ਇਉਂ ਇਹ ਜਾਂਦਾ ਨਹੀਂ। ਇਸ ਪ੍ਰਕਾਰ ਸਾਧ ਸੰਗਤ ਜੀ, ਨਾ ਉਹਨਾਂ ਦਾ ਮਨ ਰਾਗ ਦ્વੈਸ਼ ਘਟਦਾ ਹੈ, ਅਤੇ ਨਾ ਉਹ ਜੂਨਾਂ 'ਚ ਜਾਂਦੇ ਆ, ਨਾ ਵਾਸ਼ਨਾ 'ਚ ਰੁੜਦੇ ਹਨ।
ਜੋ ਹਰ ਛੋੜ ਦੂਜੈ ਭਾਇ ਲਾਗੈ,
ਹੇ ਪਰਮੇਸ਼ਰ, ਜਿਹੜੇ ਤੈਨੂੰ ਛੱਡ ਕੇ ਦੁਆਇਤ ਭਾਅ 'ਚ ਲੱਗੇ ਹੋਏ ਐ,
ਉਹ ਜੰਮੈ ਤੈ ਮਰ ਜਾਏ।
ਉਹ ਜਨਮਦੇ ਰਹਿੰਦੇ ਤੇ ਮਰ ਮਰ ਕੇ ਜਾਂਦੇ ਹਨ ਪਰਲੋਕ ਨੂੰ ਹਿਸਾਬ ਕਿਤਾਬ ਦੇਣ।
ਜੋ ਤੇਰੀ ਸਰਣਾਈ ਹਰ ਜੀਉ,
ਹੇ ਹਰੀ ਅਕਾਲ ਪੁਰਖ ਜੀ, ਜੋ ਆਪ ਜੀ ਦੀ ਸ਼ਰਨ ਪਏ ਹਨ
ਤਿੰਨਾ ਦੂਖ ਭੂਖ ਕਿਛ ਨਾਹਿ।
ਉਹਨਾਂ ਨੂੰ ਜੰਮਣ ਮਰਨ ਦਾ ਦੁੱਖ, ਆਸਾ ਰੂਪੀ ਭੁੱਖ ਨਹੀਂ ਕਿਸੇ ਪ੍ਰਕਾਰ ਦੀ ਹੁੰਦੀ।
ਨਾਨਕ ਨਾਮ ਸਲਾਹਿ ਸਦਾ ਤੂੰ,
ਸਤਿਗੁਰੂ ਜੀ ਕਹਿੰਦੇ, ਹੇ ਭਾਈ, ਤੂੰ ਤਾਂ ਮਹਾਰਾਜ ਦੇ ਸਦਾ ਨਾਮ ਦੀ ਸਿਫਤ ਕਰ।
ਸੱਚੈ ਸ਼ਬਦ ਸਮਾਹਿ।
ਸੱਚੇ ਗੁਰਾਂ ਦੇ ਸ਼ਬਦ ਉਪਦੇਸ਼ ਕਰਕੇ ਵਾਹਿਗੁਰੂ ਦੇ ਸਰੂਪ ਵਿੱਚ ਸਮਾ ਜਾਏਗਾ।